ਕਸ਼ਮੀਰ ਬਹੁਤ ਲੰਮਾ ਸਮਾਂ ਰਹੇ ਤੁਸੀਂ, ਮੈਨੂੰ ਦੱਸ ਰਹੇ ਸੀ ਪਹਿਲਾਂ ਵੀ।
ਜੀ। ਜੀ।
ਪੰਜਾਬ ਤੇ ਕਸ਼ਮੀਰ ਨੂੰ ਆਲਮੋਸਟ ਸਿਮਿਲਰ ਇਮੋਸ਼ਨਲ ਹਾਲਾਤਾਂ 'ਚ ਦੇਖਿਆ। ਪੰਜਾਬ ਵੀ ਬਹੁਤ ਲੰਮਾ ਸਮਾਂ ਦੁਖਾਂਤ ਚੱਲਦਾ ਰਿਹਾ, ਕਸ਼ਮੀਰ ਨੇ ਵੀ ਲੰਮਾ ਸਮਾਂ ਦੁਖਾਂਤ ਚੱਲਿਆ।
ਹੂੰ ਹੂੰ ਕਹਿ ਵੀ ਸਕਦੇ ਹਾਂ ਭਾਜੀ, ਕਹਿ ਨਹੀਂ ਵੀ ਸਕਦੇ। ਸਿਮਿਲਰ ਦਿਖ ਰਿਹਾ ਪਰ ਸਿਮਿਲਰ ਹੈ ਨਹੀਂ।
ਨਹੀਂ ਹੈ।
ਉਸ ਧਰਤੀ ਦੀ ਕਹਾਣੀ ਡਿਫਰੈਂਟ ਹੈ, ਉਹਨਾਂ ਦੇ ਮੁੱਦੇ ਡਿਫਰੈਂਟ, ਉਹਨਾਂ ਦੀ ਸੋਚ ਡਿਫਰੈਂਟ। ਸਰ ਸਾਡੀ ਧਰਤੀ ਦੀ ਕਹਾਣੀ, ਨੀਅਤ, ਸੋਚ ਡਿਫਰੈਂਟ।
ਸੋਚ ਡਿਫਰੈਂਟ ਹੈ।
ਸੋ ਦਿਖ ਇੱਦਾਂ ਰਿਹਾ ਬਾਹਰੋਂ ਬਾਹਰ ਕਿ ਹਾਂਜੀ, उन्होंने भी ऐसा झेला, हमने भी ऐसा झेला, ਪਰ ਉਹ the whole system is different, so we can't relate to that. ਦੋ ਸਟੇਟ ਨੇ, ਦੋਨਾਂ ਡਿਫਰੈਂਟ ਕਹਾਣੀ, ਰੀਜ਼ਨਿੰਗ ਡਿਫਰੈਂਟ, ਸੇਮ ਰੀਜ਼ਨਿੰਗ ਹੈ ਹੀ ਨਹੀਂ।
ਇੱਕੋ ਤੱਕੜੀ 'ਚ ਦੋਵੇਂ ਨੂੰ ਪੈਰਲਲ ਨਹੀਂ ਰੱਖਦੇ ਤੁਸੀਂ, ਫਰਕ ਹੈ,
ਨਹੀਂ ਰੱਖ ਸਕਦੇ। ਫਰਕ ਆਲਵੇਜ਼ ਫਰਕ ਹੈ, ਹਰ ਬੰਦੇ ਦਾ ਦੁੱਖ ਫਰਕ ਹੈ, ਲੋਕਾਂ 'ਚ ਫਰਕ।
ਲੋਕਾਂ 'ਚ ਫਰਕ ਹੈ। ਤੁਸੀਂ ਨੀਅਤ ਸ਼ਬਦ ਵਰਤਿਆ, ਬਹੁਤ ਵੱਡਾ ਸ਼ਬਦ ਵਰਤਿਆ, ਨੀਅਤ 'ਚ ਫਰਕ ਹੈ।
ਯਾ। ਨਹੀਂ, ਇੰਟੈਂਟ 'ਚ, ਨੀਤ ਹੀ ਕਹਿ ਲਓ ਉਹਨੂੰ, ਨੀਅਤ ਹੀ ਕਹਿ ਲੈਂਦੇ ਹਾਂ। ਸੋਚ, ਕਿਸ ਸੋਚ ਨਾਲ ਤੁਸੀਂ ਉਹ ਕਰ ਰਹੇ ਹੋ ਕਰ ਰਹੇ ਹੋ, ਉਹ ਫਰਕ ਹੈ। ਦੋਨੋਂ ਕਮਿਊਨਿਟੀ ਫਰਕ ਨੇ ਭਾਜੀ।
ਹੂੰ।
Punjab community and Srinagar community is not same. ਉਹਨਾਂ ਹੋ ਚਾਹੇ ਸੇਮ ਐਕਟ ਹੋ ਰਿਹਾ ਹੋਵੇ, ਪਰ ਮੋਟਿਵ ਡਿਫਰੈਂਟ ਹੈ।